ਤੇ ਨਹੀਂ ਸੀ, ਇੱਕ ਬੱਚਾ ਸੀ ਨਾ। ਤੇ ਆਪਾਂ ਕਈਆਂ ਦਿਨਾਂ ਤੋਂ ਪਿਆਰੇ ਪੰਜਾਂ ਦੀ ਵਿਚਾਰ ਕਰਦੇ ਨੇ, ਵਿੱਚੋਂ ਵਿਚਾਰਾਂ ਦੇ ਵਿੱਚੋਂ ਵਿਚਾਰਾਂ ਨਿਕਲ ਆਉਂਦੀਆਂ ਨੇ। ਤੇ ਅੱਜ ਪਾਤਸ਼ਾਹ ਨੇ ਸਾਡੀ ਝੋਲੀ ਵਿੱਚ ਆਪ ਜਪਣ ਵਾਸਤੇ, ਆਪ ਜਪੇ ਅਵਰੇ ਨਾਮ ਜਪਾਵੇ। ਅਵਰੇ ਤੋਂ ਭਾਵ ਹੁੰਦਾ ਹੈ ਆਪਣੇ ਪਰਿਵਾਰ ਨੂੰ ਹੀ, ਦੂਜਿਆਂ ਨੂੰ। ਇਹ ਨਹੀਂ ਕਿ ਲੋਕਾਂ ਨੂੰ ਜਪਾਓ, ਆਪ ਨਾ ਜਪੋ। ਲੋਕਾਂ ਨੂੰ ਜਪਣ ਵਾਸਤੇ ਕਹੋ, ਆਪ ਨਾ ਜਪੋ। ਆਪ ਜਪਦੇ ਤੇ ਇਹ ਨਹੀਂ ਵੀ ਸੰਸਾਰ ਸਾਰਿਆਂ ਨੂੰ ਕਿੰਨਿਆਂ ਨੂੰ ਸਮਝਾ ਦੋਗੇ ਤੁਸੀਂ? ਆਪਣੇ ਪਰਿਵਾਰ ਨੂੰ ਸੰਭਾਲ ਲਓ, ਪਰਿਵਾਰ ਜਪਣ ਲੱਗ ਜੂਗਾ ਤੇ ਤੁਸੀਂ ਜਪੋਗੇ, ਪਰਿਵਾਰ ਜਪਣ ਲੱਗ ਪਊਗਾ। ਦੂਜਿਆਂ ਨੂੰ ਕਿਵੇਂ ਸਮਝਾ ਸਕਦੇ ਤੁਸੀਂ? ਦੂਜਿਆਂ ਨੂੰ ਕਿਵੇਂ ਨਾਮ ਜਪਾ ਸਕਦੇ ਤੁਸੀਂ? ਇਹ ਗੱਲ ਵੱਖਰੀ ਆ। ਅੱਜ ਇੱਕ ਲਹਿਰ ਬਣ ਗਈ, ਸਤਸੰਗ ਵਿੱਚ ਨਾਮ ਜਪਾਇਆ ਜਾਂਦਾ ਹੈ, ਇਕੱਠੇ ਕਰਕੇ ਨਾਮ ਜਪਾਇਆ ਜਾਂਦਾ ਹੈ। ਪਰਿਵਾਰ ਭਾਵੇਂ ਸ਼ਰਾਬਾਂ ਪੀਂਦਾ ਹੋਵੇ, ਬੁਰੇ ਕਰਮ ਕਰਦਾ ਹੋਵੇ, ਲੁੱਟ ਕੇ ਖਾਂਦਾ ਹੋਵੇ, ਬੇਈਮਾਨੀ ਨਾਲ ਖਾਂਦਾ ਹੋਵੇ ਪਰਿਵਾਰ ਭਾਵੇਂ, ਤੇ ਲੋਕਾਂ ਦਾ ਨਾਮ ਜਪਾਇਆ ਕੀ ਕਰੂਗਾ? ਤੇਰੇ ਕੋਲ ਤਾਂ ਆਪਣਾ ਪਰਿਵਾਰ ਨਹੀਂ ਸੰਭਾਲਿਆ ਗਿਆ, ਲੋਕਾਂ ਦਾ ਪਰਿਵਾਰ ਕਿੱਥੋਂ ਸੰਭਾਲੇਗਾ ਤੂੰ? ਲੋਕਾਂ ਨੂੰ ਕਿੱਥੋਂ ਸੰਭਾਲੇਗਾ? ਪਹਿਲਾਂ ਆਪ ਜਪ, ਆਪ ਭਲੇ ਕਰਮ ਕਰ, ਆਪ ਹੇਰੀ ਫੇਰੀ ਤੋਂ ਬਚ, ਠੱਗੀ ਠੋਰੀ ਤੋਂ ਬਚ, ਬੇਈਮਾਨੀ ਤੋਂ ਬਚ। ਤੂੰ ਬਚ ਜਾਏਗਾ ਤੇ ਪਰਿਵਾਰ ਵੀ ਬਚ ਜਾਊਗਾ। ਤੂੰ ਜਪਣ ਲੱਗ ਜਾਏਗਾ ਤੇ ਪਰਿਵਾਰ ਵੀ ਜਪਣ ਲੱਗ ਜਾਊਗਾ। ਤੂੰ ਭਲੇ ਕਰਮ ਕਰਨ ਲੱਗ ਜਾਂਦਾ, ਪਰਿਵਾਰ ਦਾ ਵੀ ਸੁਭਾਅ ਭਲੇ ਕਰਮ ਵਾਲਾ ਬਣ ਜਾਊਗਾ। ਤੂੰ ਕੁਝ ਨਾ ਕੁਝ ਪੁੰਨ ਦਾਨ ਕਰੇਗਾ, ਤੇਰਾ ਪਰਿਵਾਰ ਦਾ ਵੀ ਸੁਭਾਅ ਪੁੰਨ ਦਾਨ ਵਾਲਾ ਬਣ ਜਾਊਗਾ, ਉਹ ਲੁੱਟ ਕੇ ਨਹੀਂ ਖਾਊਗਾ। ਤੂੰ ਵੀ ਸੁਖੀ ਹੋ ਜਾਏਗਾ, ਪਰਿਵਾਰ ਵੀ ਸੁਖੀ ਹੋ ਜਾਊਗਾ। ਸਮਾਂ ਜ਼ਿਆਦਾ ਹੋ ਗਿਆ, ਪਾਤਸ਼ਾਹ ਕਿਰਪਾ ਕਰੇ। ਇੰਨੀ ਕੁ ਵਿਚਾਰ ਪ੍ਰਵਾਨ ਕਰ ਲੈਣੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।